ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਕਿਰਨਦੀਪ ਕੌਰ। ਅੱਜ ਜਿਹੜਾ ਗਾਣਾ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ, ਉਹ ਗਾਣਾ ਮੇਰੇ ਲਈ ਖੁਦ ਲਈ ਬਹੁਤ ਖਾਸ ਹੈ, ਕਿਉਂਕਿ ਮੈਂ Babbu maan ਸਰ ਦੀ ਬਹੁਤ ਵੱਡੀ ਫੈਨ ਹਾਂ। ਸੋ ਮੈਂ ਉਹਨਾਂ ਲਈ ਕੁਝ ਕੁ ਲਾਈਨਾਂ ਲਿਖੀਆਂ ਨੇ, ਸੋ ਉਹ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ। ਮੈਨੂੰ ਉਮੀਦ ਹੈ ਕਿ ਤੁਸੀਂ ਬਹੁਤ ਪਸੰਦ ਕਰੋਗੇ। ਸਾਰੀ ਦੁਨੀਆ ਵੀ ਜਿਹਨੇ ਕੀਲ ਰੱਖੀ ਆ, ਵੱਖਰੀ ਹੀ ਗੀਤਾਂ ਵਿੱਚ ਫੀਲ ਰੱਖੀ ਆ। ਸਾਰੀ ਦੁਨੀਆ ਵੀ ਜਿਹਨੇ ਕੀਲ ਰੱਖੀ ਆ, ਵੱਖਰੀ ਹੀ ਗੀਤਾਂ ਵਿੱਚ ਫੀਲ ਰੱਖੀ ਆ। ਸਾਰਿਆਂ ਦੇ ਦਿਲਾਂ ਉੱਤੇ ਰਾਜ਼ ਕਰਦਾ, ਸਾਰਿਆਂ ਦੇ ਦਿਲਾਂ ਉੱਤੇ ਰਾਜ਼ ਕਰਦਾ, ਉਹਨੂੰ ਹੱਥਾਂ ਉੱਤੇ ਚੱਕਦੀ ਮੰਡੀਰ ਅਥਰੀ। ਐਵੇਂ ਤਾਂ ਨੀ ਲੋਕ ਸੈਂਟੀ ਹੋਏ ਫਿਰਦੇ, ਖੰਟ ਵਾਲੇ ਮਾਨ ਦੀ ਆ ਗੱਲ ਵੱਖਰੀ। ਐਵੇਂ ਤਾਂ ਨੀ ਲੋਕ ਸੈਂਟੀ ਹੋਏ ਫਿਰਦੇ, ਖੰਟ ਵਾਲੇ ਮਾਨ ਦੀ ਆ ਗੱਲ ਵੱਖਰੀ। ਕਿਰਨ ਢੰਡਾਰੀ ਸਤਿਕਾਰ ਪੂਰਾ ਕਰਦੀ, ਉਹ ਤਾਂ Babbu maan ਦਿਆਂ ਗੀਤਾਂ ਉੱਤੇ ਮਰਦੀ। ਕਿਰਨ ਢੰਡਾਰੀ ਸਤਿਕਾਰ ਪੂਰਾ ਕਰਦੀ, ਉਹ ਤਾਂ Babbu maan ਦਿਆਂ ਗੀਤਾਂ ਉੱਤੇ ਮਰਦੀ। ਉਹਦੇ ਵਰਗਾ ਨਾ ਕੋਈ ਸੀ ਤੇ ਨਾ ਹੀ ਹੋਣਾ, ਉਹਦੇ ਵਰਗਾ ਨਾ ਕੋਈ ਸੀ ਤੇ ਨਾ ਹੀ ਹੋਣਾ, ਜਿਹਨੇ ਬਾਲੀਵੁੱਡ ਬਾਲੀਵੁੱਡ ਦੀ ਕਮਾਤੀ ਚੱਕਰੀ। ਐਵੇਂ ਤਾਂ ਨੀ ਲੋਕ ਸੈਂਟੀ ਹੋਏ ਫਿਰਦੇ, ਖੰਟ ਵਾਲੇ ਮਾਨ ਦੀ ਆ ਗੱਲ ਵੱਖਰੀ। ਐਵੇਂ ਤਾਂ ਨੀ ਲੋਕ ਸੈਂਟੀ ਹੋਏ ਫਿਰਦੇ, ਖੰਟ ਵਾਲੇ ਮਾਨ ਦੀ ਆ ਗੱਲ ਵੱਖਰੀ। ਉਹ ਜੇ ਤੂੰ ਲਾਉਣੀ ਏ ਉਡਾਰੀ ਲਾ ਲੈ ਆਸਮਾਨ ਤੇ, ਉਹ ਜੇ ਤੂੰ ਸੁੱਟਣਾ ਏ ਜਾਲ ਸੁੱਟ Babbu maan ਤੇ। ਉਹ ਕਹਿੰਦੇ ਅੰਬਰਾਂ ਤੋਂ ਉੱਡਦੀ ਕਬੂਤਰੀ ਉਤਾਰ ਲੈਂਦਾ ਜੱਟ ਕੁੜੀਏ। ਉਹ ਪੱਕੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਕੁੜੀਏ। ਉਹ ਪੱਕੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਕੁੜੀਏ। Thank you ਦੋਸਤੋ, ਮੈਨੂੰ ਉਮੀਦ ਹੈ ਕਿ ਤੁਸੀਂ ਪਸੰਦ ਕਰੋਗੇ ਤੇ ਸਾਰਿਆਂ ਨੇ ਵੱਧ ਤੋਂ ਵੱਧ ਇਸ ਗਾਣੇ ਨੂੰ ਸ਼ੇਅਰ ਕਰਨਾ ਹੈ ਤਾਂ ਕਿ ਪਤਾ ਲੱਗੇ ਕਿ Babbu maan ਸਰ ਦੇ ਕਿੰਨੇ ਕੁ ਫੈਨ ਨੇ ਇਸ ਦੁਨੀਆ 'ਚ। ਬਹੁਤ ਬਹੁਤ ਧੰਨਵਾਦ ਦੋਸਤੋ ਤੁਹਾਡਾ।